ਇਸ ਟਾਈਮ ਪਿੰਡ ਬਾਦਲ 'ਚ ਮੌਜੂਦ ਹੈ, ਜਿੱਥੇ ਸਾਬਕਾ ਮੁੱਖ ਮੰਤਰੀ punjab ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ। ਕਾਫੀ ਵੱਡੀ ਤਾਦਾਦ 'ਚ ਉਹਨਾਂ ਨੂੰ ਨਮਨ ਕਰਨ ਲਈ ਕਾਫੀ ਵੱਡੀ ਤਾਦਾਦ 'ਚ ਇੱਥੇ ਸੰਗਤ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਡਾਲ ਦੀਆਂ, ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਦੂਸਰੀ ਬਰਸੀ ਮਨਾਈ ਜਾ ਰਹੀ ਹੈ। ਕਾਫੀ ਵੱਡੀ ਤਾਦਾਦ 'ਚ ਇੱਥੇ ਸੰਗਤ ਪਹੁੰਚੀ ਹੈ ਅਤੇ ਉਹਨਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ, ਉਹਨਾਂ ਨੂੰ ਨਮਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਆਈ ਹੋਈ ਸੰਗਤ ਵੱਲੋਂ ਜਿਹੜੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਪੰਡਾਲ ਦੀਆਂ, ਜਿੱਥੇ ਕਾਫੀ ਵੱਡੀ ਤਾਦਾਦ 'ਚ ਇੱਥੇ ਸੰਗਤ ਪਹੁੰਚੀ ਹੈ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਨਮਨ ਕੀਤਾ ਜਾ ਰਿਹਾ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪਿੰਡ ਬਾਦਲ ਦੀਆਂ, ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਸੰਗਤ ਵੱਲੋਂ। ਆਈ ਹੋਈ ਸੰਗਤ ਵੱਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਨੂੰ ਨਮਨ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਬਾਦਲ ਦੀਆਂ। ਕੁਝ ਆਈ ਹੋਈ ਸੰਗਤ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਰਵੇਸ਼ ਸਿਆਸਤਦਾਨ ਸਨ। ਉਹਨਾਂ ਨੇ punjab ਦੀ ਜਨਤਾ ਦੇ ਲਈ ਇੰਨੇ ਕੁ ਜ਼ਿਆਦਾ ਕੰਮ ਕੀਤੇ ਕਿ ਅੱਜ ਜਨਤਾ ਉਹਨਾਂ ਦੀ ਬਰਸੀ ਤੇ ਯਾਦ ਕਰਦੇ ਹੋਏ ਇੱਥੇ ਸਾਰੇ punjab ਚੋਂ ਪਹੁੰਚੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਈ ਹੈ। ਉਹਨਾਂ ਵੱਲੋਂ ਕੀਤੇ ਕੰਮਾਂ ਦਾ ਕੋਈ ਤੋੜ ਨਹੀਂ। ਉਹ ਇੱਕ ਇਹੋ ਜਿਹੇ ਸਿਆਸਤਦਾਨ ਸੀ ਜਿਹੜੇ ਸਾਰੇ ਧਰਮਾਂ ਨੂੰ, ਸਾਰੇ ਲੋਕਾਂ ਨੂੰ ਇਕੱਠਾ ਕਰਕੇ ਚੱਲਦੇ ਸੀ ਅਤੇ ਦੂਰ ਅੰਦੇਸ਼ੀ ਵਾਲੀ ਸੋਚ ਸੀ ਉਹਨਾਂ ਦੀ, ਤੇ ਉਹ ਵਿਕਾਸ ਪੁਰਸ਼ ਵੱਲੋਂ ਉਹਨਾਂ ਦਾ ਜਿਹੜਾ ਕਾਰਜਕਾਲ ਹੈ ਉਹ ਸਿੱਧ ਹੋਇਆ। ਪੰਜ ਵਾਰ ਮੁੱਖ ਮੰਤਰੀ ਰਹਿੰਦੇ ਉਹਨਾਂ ਨੇ ਇੱਕ ਮਿਸਾਲਾਂ ਦੇ ਤੌਰ ਤੇ ਜਿਹੜੇ ਕੰਮ ਹੈ ਉਹ ਕੀਤੇ।
ਬਿਲਕੁਲ ਜੀ ਬਿਲਕੁਲ। ਦੇਖੋ, ਆਈ ਹੋਈ ਸੰਗਤ ਵੱਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸ਼ਲਾਘਾ ਕੀਤੀ ਜਾ ਰਹੀ ਹੈ। ਸਾਡੇ ਨਾਲ ਹੋਰ ਵੀ ਇੱਥੇ ਸੰਗਤ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕੀ ਕਹਿਣਾ ਚਾਹੋਗੇ, ਦੂਸਰੀ ਬਰਸੀ ਮਨਾਈ ਜਾ ਰਹੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਾਦਲ ਸਾਹਿਬ ਬਹੁਤ ਚੰਗੇ ਸੁਭਾਅ ਦੇ ਸੀਗੇ। ਬਹੁਤ ਇਕੱਠ ਹੋਇਆ ਅੱਜ ਦੂਜੀ ਬਰਸੀ ਤੇ ਜੀ। ਬਹੁਤ ਇਨਸਾਨ ਚੰਗੇ ਸੀਗੇ ਬਾਦਲ ਸਾਹਿਬ। ਸਾਰੇ ਪਿੰਡਾਂ 'ਚ ਜਾਂਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਲੋਕਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੰਦੇ ਸੀ। ਵਧੀਆ ਗੱਲਬਾਤ
ਸਿਆਸਤ ਦਾ ਬਾਬਾ ਬੋਹੜ ਕਿਹਾ ਜਾਂਦਾ ਸੀ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਾਬਾ ਬੋਹੜ ਸੀਗੇ, ਸਿਆਸਤ ਇੱਥੋਂ ਹੀ ਚੱਲੀ ਸੀ। ਸਾਰੇ ਸਾਡੇ ਇਲਾਕੇ ਦੇ ਸਾਰੇ ਨਾਲ ਆ, ਦੁਬਾਰਾ ਨਾਲ ਜੁੜੀ ਜਾਂਦੇ ਆ ਜਿਹੜੇ ਕੋਈ ਪਿੱਛੇ ਹਟੇ ਸੀ।
ਬਿਲਕੁਲ ਜੀ ਬਿਲਕੁਲ। ਕਾਫੀ ਜਿਹੜੀ ਸ਼ਲਾਘਾ ਕਰਦੇ ਇੱਥੇ ਨਜ਼ਰ ਆ ਰਿਹਾ, ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ। ਹੋਰ ਵੀ ਇੱਥੇ ਪਹੁੰਚੀ ਹੋਈ ਸੰਗਤ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕੀ ਕਹਿਣਾ ਚਾਹੋਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ ਪਿੰਡ ਬਾਦਲ ਵਿਖੇ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਕ ਐਸੀ ਰੂਹ ਸੀ ਜਿਨ੍ਹਾਂ ਨੇ ਪੂਰੇ punjab ਦੇ ਹਿੱਤਾਂ ਲਈ ਐਸੇ ਕੰਮ ਕਰਤੇ ਆ ਜੋ ਆਪਾਂ ਕਦੇ ਵੀ ਗਿਣਾ ਨਹੀਂ ਸਕਦੇ, ਨਾ ਕੋਈ ਪੂਰਾ ਕਰ ਸਕਦਾ। ਦੇਖਿਆ ਜਾਵੇ, ਇੱਕ punjab ਨੂੰ ਪਿਛੜੇ ਹੋਏ ਇਲਾਕੇ ਤੋਂ ਇੱਕ ਪੂਰਾ ਡਿਵੈਲਪ ਏਰੀਆ ਬਣਾ ਕੇ ਦਿੱਤਾ ਹੈ, ਜਿਨ੍ਹਾਂ ਨੇ ਅਕਾਲੀ ਦਲ ਦੀ ਐਸੀ ਇੱਕ ਨੀਂਹ ਰੱਖੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਰੀਆਂ ਉਸ ਨੀਂਹ ਉੱਤੇ ਖੜੀਆਂ ਹੋਈਆਂ ਨੇ।
ਜੇ ਆਪਾਂ ਗੱਲ ਕਰੀਏ ਕੰਮਾਂ ਦੀ, ਬਿਜਲੀ ਤੋਂ ਲੈ ਕੇ ਰੋਡ, ਰੋਡ ਤੋਂ ਲੈ ਕੇ ਐਜੂਕੇਸ਼ਨ ਸਿਸਟਮ, ਸਭ ਕੁਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ।
ਕੁਝ ਹੋਰ ਵੀ ਸਾਡੇ ਨਾਲ ਇੱਥੇ ਸੰਗਤ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਬਾਈ ਜੀ, ਕੀ ਕਹਿਣਾ ਚਾਹੋਗੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਹੀ ਲੋਕਾਂ ਦੇ ਮਸੀਹਾ ਸੀ। ਉਹਨਾਂ ਨੇ ਹਰ ਗਰੀਬ ਵਰਗ ਨੂੰ, ਮਜ਼ਦੂਰ ਵਰਗ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਸੀ। ਖਾਸ ਕਰਕੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਸ਼ਗਨ ਸਕੀਮ ਦਿੱਤੀ, ਗਰੀਬਾਂ ਨੂੰ ਬਹੁਤ ਕੁਝ ਦਿੱਤਾ ਉਹਨਾਂ ਨੇ। ਉਹ ਇੱਕ ਮਸੀਹਾ ਬਣ ਕੇ ਇੱਕ ਰੱਬ ਦਾ ਰੂਪ ਸਨ। ਉਹਨਾਂ ਨੇ ਉਹਨਾਂ ਦੀ ਯਾਦ ਜਿਹੜੀ ਅੱਜ ਦੁਨੀਆ ਕਰਦੀ ਕਿ ਦੁਬਾਰਾ ਇਹ ਸਰਕਾਰ ਆਵੇ ਤੇ ਅਸੀਂ ਖੁਸ਼ਹਾਲ ਹੋਈਏ।
ਮੌਕੇ ਤੇ ਹੋਰ ਵੀ ਆਈ ਹੋਈ ਸੰਗਤ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਿੰਡ ਬਾਦਲ ਵਿਖੇ ਜਿਹੜੀ ਬਰਸੀ ਮਨਾਈ ਜਾ ਰਹੀ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮਨਾਈ ਜਾ ਰਹੀ ਹੈ ਪਿੰਡ ਬਾਦਲ 'ਚ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਬਹੁਤ ਹੀ ਮਹਿਬੂਬ ਨੇਤਾ ਔਰ ਹਿੰਦੁਸਤਾਨ ਦੀ ਜੇ ਕਹਿੰਦਾ ਇੱਕ ਚੰਗੀ ਸ਼ਖਸੀਅਤ ਦੇ ਮਾਲਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੂਸਰੀ ਬਰਸੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਨੇ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਆਏ ਹੋਏ ਨੇ। ਇੱਥੋਂ ਪਤਾ ਲੱਗਦਾ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਔਰ ਸ਼੍ਰੋਮਣੀ ਅਕਾਲੀ ਦਲ ਨਾਲ ਕਿੰਨਾ ਪਿਆਰ ਹੈ ਤੇ ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਵਾਂਗੂ ਖੜੇ ਨੇ ਔਰ ਪੰਜਾਬ ਦੇ ਲੋਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਕੀਤੇ ਹੋਏ ਕੰਮਾਂ ਨੂੰ ਅੱਜ ਯਾਦ ਕਰਦੇ ਨੇ। ਤੁਸੀਂ ਜਿਹੜੇ ਪਾਸੇ ਮਰਜ਼ੀ ਚਲੇ ਜਾਓ ਪੰਜਾਬ ਦੇ ਕੋਨੇ ਨੂੰ, ਹਰੇਕ ਥਾਂ ਤੇ ਤੁਹਾਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਲਾਏ ਹੋਏ ਨੀਂਹ ਪੱਥਰ, ਇਕੱਲੇ ਨੀਂਹ ਪੱਥਰ ਨਹੀਂ, ਨਾਲ ਉਹ ਪ੍ਰੋਜੈਕਟ ਪੂਰੇ ਕੀਤੇ ਹੋਏ, ਚਾਹੇ ਉਹ ਰੋਡ ਮੈਪ ਨੇ, ਚਾਹੇ ਕੋਈ ਹੋਰ ਡਿਵੈਲਪਮੈਂਟ ਦੇ ਕੰਮ ਨੇ, ਜਿੰਨੇ ਵੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਏ, ਜੇ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ, ਭਾਈਚਾਰਕ ਸਾਂਝ ਪੈਦਾ ਕੀਤੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਾ ਸਿਹਰਾ ਜਾਂਦਾ। ਇਸ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਆਪਣੇ ਇਸ ਹਰਮਨ ਪਿਆਰੇ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਆਏ ਹੋਏ ਨੇ ਔਰ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਉਸ ਨੇਕ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਔਰ ਪਿੱਛੇ ਪੰਜਾਬ ਦੇ ਲੋਕਾਂ ਨੂੰ, ਪੰਥ ਨੂੰ ਔਰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ।
ਜੀ, ਜੇ ਗੱਲ ਕਰੀਏ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਦੂਸਰੀ ਬਰਸੀ ਮਨਾਈ ਜਾ ਰਹੀ ਹੈ ਪਿੰਡ ਬਾਦਲ 'ਚ, ਕੀ ਕਹਿਣਾ ਚਾਹੋਗੇ?
ਮੈਂ ਪੜਿਆ ਲਿਖਿਆ ਮਾਇਆ ਹੋਈ ਨਾਗਰੀ ਜੱਟ ਰਹੇ ਲਟਕਾਏ ਜਦੋਂ
ਤੁਸੀਂ ਵੀ ਪਹੁੰਚੇ।
ਬਹੁਤ ਚੰਗੀ ਗੱਲ ਆ।
ਨੇ ਸਿੱਧੀ ਤੋਂ ਕਹਿੰਦੇ ਮੈਨੂੰ ਕਿਸੇ ਮਹਾਂਪੁਰਖ ਨੇ ਦੱਸੀ ਤੇ ਮੈਨੂੰ ਚੰਗੀ ਲੱਗੀ ਤੇ ਮੈਂ ਦੇਖ ਕੇ ਦੇਖ ਜਾ ਹੁਣ ਕਾਸ਼ ਲੈਂਦਾ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਗਰੀਬ ਮਜ਼ਦੂਰ ਕਿਸਾਨਾਂ ਦੇ ਇੱਕ ਮਸੀਹਾ ਸੀ, ਜਿਨ੍ਹਾਂ ਨੂੰ ਲੋਕ ਅੱਜ ਯਾਦ ਕਰ ਰਹੇ ਆ। ਉਹ ਬਹੁਤ ਵੱਡਾ ਇਨਸਾਨ ਸੀ ਜਿਹੜਾ ਦੁਨੀਆ ਤੇ ਨਹੀਂ, ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ।
ਮੈਂ ਸਭ ਤੋਂ ਵੱਧ ਉਹਨਾਂ ਪਰ
ਇਹੀ ਇਨਸਾਨ ਬਹੁਤ ਘੱਟ ਪੈਦਾ ਹੁੰਦੇ ਆ ਜਿਹੜੇ ਲੋਕਾਂ 'ਚ ਇੱਕ ਦਿਲਾਂ ਦੀ ਛਾਪ ਛੱਡ ਕੇ ਜਾਂਦੇ ਆ ਤੇ ਲੋਕਾਂ ਦੇ ਦਿਲਾਂ ਦੇ ਰਾਜ ਕਰਦੇ ਆ।
ਕਾਸ਼ ਲੈ ਲੱਗਿਆ, ਹੱਥ ਤੋਂ ਕੇ ਗੋਤਾ ਖੋਲਣ ਪੰਜ ਪ੍ਰਤੀ ਦੇਸ਼ ਦੀ ਆਵੇ ਗਈ।
ਸਰਦਾਰ ਬਾਦਲ ਸਾਹਿਬ ਨੇ ਪੰਜ ਵਾਰ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ।
ਮੈਨੂੰ ਕਹਿੰਦਾ ਸੀ ਕਿ ਮੈਨੂੰ ਇੱਕੋ ਹੀ ਗੱਲ ਹੈ ਸੇਵਾ ਕਰ ਬਾਣੀ ਨੂੰ ਕੱਟ ਨਹੀਂ ਹੁੰਦੀ
ਹਰੇਕ ਪਾਰਟੀ ਬਾਦਲ ਸਾਹਿਬ ਦਾ ਸਤਿਕਾਰ ਕਰਦੀ ਆ ਤੇ ਸਤਿਕਾਰਯੋਗ ਅਫਸਰ ਸਾਹਿਬਾਨ ਪੰਜਾਬ ਦੇ ਉਹ ਵੀ ਸਤਿਕਾਰ ਕਰਦੇ ਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਬਾਦਲ ਸਾਹਿਬ ਦੇ ਪੈਰੀ ਹੱਥ ਲਾਉਂਦੇ ਸੀ, ਉਹਨਾਂ ਨੂੰ ਸਤਿਕਾਰ ਦਿੰਦੇ ਸੀ।
ਕੱਟ ਕੇ ਹੋਏ ਦੂਸਰੀ ਗੱਲ ਮੈਂ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ,
ਇੱਕ ਬਾਦਲ ਸਾਹਿਬ ਦੀ ਬਹੁਤ ਵੱਡੀ ਕਲਾ ਸੀ।
ਬਹੁਤੇ ਲੋਕਾਂ ਨੂੰ ਲੱਗਦਾ ਹੋਣਾ
ਇਹਦੇ ਇਸ ਬਾਰੇ ਕੋਈ ਸ਼ਬਦ ਨਹੀਂ ਜਿਹੜੇ ਬਾਦਲ ਸਾਹਿਬ ਦੀ ਤਾਰੀਫ ਕੀਤੀ ਜਾਵੇ, ਉਹ ਸ਼ਬਦ ਘੱਟ ਪੈ ਜਾਂਦੇ ਨੇ।
ਕਿ ਸ਼ਾਇਦ ਬਾਦਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾ
ਬਿਲਕੁਲ ਜੀ, ਬਿਲਕੁਲ। ਦੇਖੋ, ਬਾਦਲ ਸਾਹਿਬ ਦੀ ਜਿਹੜੀ ਤਾਰੀਫ ਕਰਦੇ ਇੱਥੇ ਲੋਕ ਜਿਹੜੇ ਨਜ਼ਰ ਆ ਰਹੇ ਆ, ਕਾਫੀ ਵੱਡੀ ਤਾਦਾਦ 'ਚ ਇੱਥੇ ਲੋਕ ਪਹੁੰਚੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਨਮਨ ਕਰਨ ਲਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਬਾਈ ਜੀ, ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਦੂਸਰੀ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਾਕੀ ਤੇ ਬਹੁਤ ਦੁੱਖ ਲੱਗਦਾ ਬਾਦਲ ਸਾਹਿਬ ਨੂੰ ਯਾਦ ਕਰਿਆ ਜੀ ਅੱਜ ਦੋ ਸਾਲਾਂ ਬਾਅਦ। ਸਾਨੂੰ ਐ ਲੱਗਿਆ ਵੀ ਬਾਦਲ ਸਾਹਿਬ ਜਿਵੇਂ ਜਿੰਦਾ ਹੀ ਹੈ। ਅੱਜ ਇਕੱਠ ਦੇਖ ਕੇ, ਸਾਰਾ ਕੁਝ ਦੇਖ ਕੇ ਇਦਾਂ ਲੱਗਦਾ ਵੀ ਬਾਦਲ ਸਾਹਿਬ ਇੱਥੇ ਹੀ ਹੈ, ਸਾਡੇ 'ਚ ਹੀ ਹੈ।
ਜੇ ਗੱਲ ਕਰੀਏ, ਬਾਦਲ ਸਾਹਿਬ ਨੂੰ ਸਿਆਸਤ ਦਾ ਬਾਬਾ ਬੋਹੜ ਕਿਹਾ ਜਾਂਦਾ ਸੀਗਾ, ਕੀ ਕਹਿਣਾ ਚਾਹੋਗੇ?
ਬਾਬਾ ਬੋਹੜ ਹੀ ਸੀਗਾ ਜੀ ਸਿਆਸਤ ਦਾ ਜੀ, ਕਹਿਣ ਵਾਲੀ ਕੀ ਗੱਲ ਹੈ ਜੀ, ਸੀ ਸਿਆਸਤ ਦੇ ਬੋਹੜ ਹੀ ਉਹ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਬਸ ਜੀ, ਬਾਦਲ ਸਾਹਿਬ ਦੀਆਂ ਸੇਵਾਵਾਂ ਸਾਡੇ ਕਿਸਾਨਾਂ ਵਾਸਤੇ ਤਾਂ ਜੋ ਬਾਦਲ ਸਾਹਿਬ ਨੇ ਕੀਤਾ ਜੀ, ਕੋਈ ਨਹੀਂ ਕਰ ਸਕਿਆ, ਨਾ ਕਰ ਸਕੇ। ਸਾਡੇ ਪਿੰਡਾਂ, ਸਾਡੇ ਕਿਸਾਨਾਂ ਨੂੰ ਮੋਟਰਾਂ, ਮੰਡੀਆਂ, ਟਰੈਕਟਰਾਂ ਨੂੰ ਗੱਡੇ ਦਾ ਭਾਅ ਦੇਣਾ ਰਤਬਾ, ਇਹ ਸਭ ਬਾਦਲ ਸਾਹਿਬ ਦੇ ਕੰਮਾਂ ਨੂੰ ਯਾਦ ਕਰ ਰਹੇ। ਜੋ ਬਾਦਲ ਸਾਹਿਬ ਦੀ ਸਰਕਾਰ ਚਲੀ ਗਈ, ਸਾਡੇ ਕਿਸਾਨਾਂ ਦਾ ਇੱਕ ਮੋਟਰ ਨਹੀਂ ਲੱਗੀ ਜੀ, ਬੁਰਾ ਹਾਲ ਹੋਇਆ ਪਿਆ। ਜਿਹੜੀਆਂ ਮੋਟਰਾਂ ਤੇ ਪੰਜਾਹ ਪੰਜਾਹ ਹਜ਼ਾਰ ਚ ਲੱਗਦੇ, ਹੁਣ ਸਤਾਰਾਂ ਸਤਾਰਾਂ ਲੱਖ ਰੁਪਇਆ ਹੋਇਆ ਪਿਆ ਮੋਟਰਾਂ ਦਾ ਜੀ। ਸਾਨੂੰ ਤਾਂ ਬਾਦਲ ਸਾਹਿਬ ਹਮੇਸ਼ਾ ਯਾਦ ਹੀ ਰਹਿਣਗੇ।
ਬਿਲਕੁਲ ਬਿਲਕੁਲ, ਕਾਫੀ ਜਿਹੜੀ ਸ਼ਲਾਘਾ ਕਰਦੇ ਇੱਥੇ ਲੋਕ ਨਜ਼ਰ ਆ ਰਹੇ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਤੇ ਸਾਡੇ ਨਾਲ ਹੋਰ ਵੀ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ, ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਅੱਜ ਦੂਸਰੀ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਾਦਲ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਸੀ, ਹਰ ਇੱਕ ਬਰਾਦਰੀ ਦਾ ਸਤਿਕਾਰ ਕਰਦੇ, ਵਧੀਆ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਾਫੀ ਵਧੀਆ ਜਿਹੜੇ ਇਨਸਾਨ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਬਾਈ ਜੀ, ਅੱਜ ਬਰਸੀ ਮਨਾਈ ਜਾ ਰਹੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਕੀ ਕਹਿਣਾ ਚਾਹੋਗੇ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੋ ਬਰਸੀ ਮਨਾਈ ਜਾ ਰਹੀ ਹੈ, ਬੜੀ ਵਧੀਆ ਗੱਲ ਹੈ, ਕਿਉਂਕਿ ਉਹ ਪੰਜਾਬ, ਪੰਜਾਬੀਅਤ ਦੇ ਅਲੰਬਰਦਾਰ ਸੀ ਅਤੇ ਸਿੱਖ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਉਹਨਾਂ ਨੇ। ਜੇ ਆਪਾਂ ਦੇਖਿਆ ਜਾਵੇ, ਕਿੰਨੀਆਂ ਯਾਦਗਾਰਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ, ਜਿਹੜੀਆਂ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਬਣਾਈਆਂ। ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ, ਗਰੀਬਾਂ ਨੂੰ ਕਿੰਨੀਆਂ ਸਹੂਲਤਾਂ ਮਿਲੀਆਂ, ਜ਼ਿਮੀਂਦਾਰਾਂ ਨੂੰ ਕਿੰਨੇ ਕਨੈਕਸ਼ਨ ਮਿਲੇ, ਹਰ ਵਰਗ ਨੂੰ, ਵਪਾਰੀ ਵਰਗ ਹੋਵੇ, ਚਾਹੇ ਗਰੀਬ ਜਨਤਾ ਹੋਵੇ, ਚਾਹੇ ਜ਼ਿਮੀਂਦਾਰ ਭਾਈਚਾਰਾ ਹੋਵੇ, ਹਰੇਕ ਭਾਈਚਾਰੇ ਦਾ ਉਹਨਾਂ ਨੇ ਖਿਆਲ ਰੱਖਿਆ ਔਰ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਗਏ।
ਬਿਲਕੁਲ ਜੀ ਬਿਲਕੁਲ, ਕਹਿੰਦੇ ਹਰ ਇੱਕ ਭਾਈਚਾਰੇ ਦਾ ਬਾਦਲ ਸਾਹਿਬ ਨੇ ਜਿਹੜਾ ਖਿਆਲ ਰੱਖਿਆ। ਤੇ ਸਾਡੇ ਨਾਲ ਹੋਰ ਵੀ ਇੱਥੇ ਤਮਾਮ ਲੋਕ ਪਹੁੰਚੇ ਆ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਦੇ ਮੌਕੇ ਤੇ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ, ਨਮਨ ਕੀਤਾ ਜਾ ਰਿਹਾ। ਬਾਈ ਜੀ, ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਦੇ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸਾਨੂੰ ਖੁਸ਼ੀ ਹੋਈ ਹੈ ਪਹੁੰਚ ਕੇ ਤੇ ਬਹੁਤ ਵਧੀਆ ਬਾਦਲ ਸਾਹਿਬ ਸੀਗੇ।
ਭਾਈਚਾਰਾ।
ਇਹ ਤੋਂ ਵੱਡਾ ਨਾ ਕੋਈ ਆਉਣਾ ਤੇ ਨਾ ਕੋਈ ਆਊਗਾ ਬਾਦਲ ਸਾਹਿਬ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਤਮਾਮ ਸੰਗਤ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ਲਾਘਾ ਕਰਦੀ ਇੱਥੇ ਨਜ਼ਰ ਆਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।